ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਵੱਜ ਗਏ ਨੇ 9:30 ਤੇ ਆਪਾਂ ਹੋ ਗਏ ਆ ਰੈਡੀ ਤੇ ਹੁਣ ਆਪਾਂ ਚੱਲੇ ਆਂ ਗੁਰਦੁਆਰਾ ਸਾਹਿਬ ਮੱਥਾ ਟੇਕਣ, ਕਿਉਂਕਿ ਅੱਜ ਹੈਗੇ ਨੇ ਪਾਠ ਦੇ ਭੋਗ। ਤੁਹਾਨੂੰ ਦੱਸਿਆ ਹੀ ਸੀਗਾ ਵੀ ਪਾਠ ਆਰੰਭ ਹੋਏ ਹੋਏ ਨੇ ਨਾ, ਤੇ ਕੱਲ ਨਗਰ ਕੀਰਤਨ ਸੀ ਤੇ ਅੱਜ ਭੋਗ ਨੇ। ਤੇ ਚੱਲਦੇ ਆ ਗੁਰਦੁਆਰਾ ਸਾਹਿਬ ਮੱਥਾ ਟੇਕਣ। ਬਾਕੀ ਸੋਹਮ ਵੀ ਰੈਡੀ ਆ ਤੇ ਮੰਮੀ ਵੀ ਰੈਡੀ ਆ। ਜੋ ਵੀ ਕਹਿੰਦਾ ਮੈਂ ਨਹੀਂ ਜਾਣਾ, ਜੋ ਵੀ ਦੇਖਦਾ ਘਰੇ ਟੀਵੀ। ਤੇ ਬਾਕੀ ਕਰਦੇ ਆ ਜੀ ਅੱਜ ਦਾ ਬਲੌਗ ਸ਼ੁਰੂ। ਜੋ ਵੀ ਅੱਜ ਦੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਬਲੌਗ ਦੇ ਨਾਲ। ਤੇ ਸਾਰੇ ਜਾਣੇ ਮੇਰਾ ਸੂਟ ਦੱਸਿਓ ਕਿਵੇਂ ਲੱਗਿਆ। ਮੈਂ ਤੁਹਾਨੂੰ ਦਿਖਾਉਂਦੀ ਇੱਥੇ ਰੱਖ ਕੇ ਕੈਮਰਾ। ਇਹ ਮੇਰਾ ਪੁਰਾਣਾ ਸੂਟ ਆ 2019 ਦਾ, ਜਦੋਂ ਸੋਹਮ ਨੇ ਹੋਣਾ ਸੀ ਉਦੋਂ ਲਿਆ ਸੀ ਮੈਂ ਇਹ ਸੂਟ ਕਰਵਾ ਚੌਥ ਤੇ। ਇਹ ਮੇਰਾ ਸੂਟ ਹੈਗਾ ਵੀ ਸਭ ਤੋਂ ਮਹਿੰਗਾ ਗਾ ਸੂਟ, ਜਿੰਨੇ ਵੀ ਮੈਂ ਅੱਜ ਤੱਕ ਸੂਟ ਲਏ ਨੇ ਸਾਰਿਆਂ ਤੋਂ ਮਹਿੰਗਾ ਸੂਟ ਆ ਇਹ। ਸੋਮੂ ਦਿਖਾ ਰਿਹਾ, ਸੋਮੂ ਤੂੰ ਕੈਮਰਾ ਕਿਉਂ ਚੱਕ ਲਿਆ ਬੱਚੇ? ਇਹ ਮੇਰਾ ਸਭ ਤੋਂ ਮਹਿੰਗਾ ਸੂਟ ਆ, ਠੀਕ ਹੈ ਜੀ। ਤੇ ਇਹਦੀ ਚੁੰਨੀ ਦਾ ਕਲਰ ਚੇਂਜ ਹੋ ਗਿਆ, ਸਲਵਾਰ ਦਾ ਕਲਰ ਵੀ ਮੈਂ ਤੁਹਾਨੂੰ ਦਿਖਾ ਦਿੰਦੀ ਆ ਕਿਵੇਂ ਦਾ। ਇੱਕ ਮਿੰਟ, ਇੱਥੇ ਰੱਖਦੀ ਆ। ਸੋਹਮ ਨੇ ਸਲਵਾਰ ਦਾ ਕਲਰ ਇਦਾਂ ਦਾ, ਸਾਫ ਸਲਵਾਰ ਆ, ਸਲਵਾਰ ਦਾ ਕੱਪੜਾ ਵੀ ਠੀਕ ਆ ਤੇ ਕਮੀਜ਼ ਸੂਟ ਵੀ ਠੀਕ ਆ, ਬਸ ਕੱਲੀ ਚੁੰਨੀ ਦਾ ਕਲਰ ਚੇਂਜ ਹੋ ਗਿਆ। ਦੇਖੋ ਚੁੰਨੀ ਦਾ ਕਲਰ ਕਿੰਨਾ ਚੇਂਜ ਹੋ ਗਿਆ। ਤੇ ਸਾਰੇ ਜਾਣੇ ਕਮੈਂਟ ਕਰਕੇ ਦੱਸਿਓ ਮੇਰਾ ਸੂਟ ਤੁਹਾਨੂੰ ਕਿਵੇਂ ਦਾ ਲੱਗਿਆ, ਸੋਹਣਾ ਲੱਗਿਆ?
ਬੋਲੇ ਸੋ ਨਿਹਾਲ।
ਮਾਤਾ ਰਸਪਾਲ ਕੌਰ।
ਬਸ ਬਸ।
ਸਤਿ ਸ੍ਰੀ ਅਕਾਲ। ਤੇ ਦਾਸ ਗੁਰਮੁਖ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਣੀ ਅਰਦਾਸ ਸੁਆਮੀ ਮੇਰੈ ਸਰਬ ਕਲਾ ਬਣਾਈ, ਪ੍ਰਗਟ ਭਈ ਸਗਲੀ ਜੁਗੰਤਰ, ਗੁਰੂ ਨਾਨਕ ਕੀ ਵਡਿਆਈ। ਪਰਮ
ਖੇੜੀ ਸਾਹਿਬ ਤੋਂ ਆਏ ਹੋਏ ਨੇ ਕੀਰਤਨ ਵਾਲੇ। ਪਹਿਲਾਂ ਢਾਡੀ ਜੱਥਾ ਲੱਗੇ ਹੋਏ ਸੀਗੇ ਤੇ ਉਦੋਂ ਪਹਿਲਾਂ ਬਾਬਾ ਜੀ ਨੇ ਕੀਰਤਨ ਕੀਤਾ ਤੇ ਫਿਰ ਢਾਡੀ ਜੱਥੇ ਵਾਲਿਆਂ ਨੇ ਕੀਤਾ ਤੇ ਫਿਰ ਉਸ ਤੋਂ ਬਾਅਦ ਹੁਣ ਖੇੜੀ ਸਾਹਿਬ ਤੋਂ ਆਏ ਨੇ ਬਾਬਾ ਜੀ ਦੇ ਕੀਰਤਨ ਵਾਲੇ, ਦਲੇਰ ਸਿੰਘ ਬਾਬਾ ਜੀ ਦੇ। ਤੇ ਉਹ ਆਪ ਤਾਂ ਆਏ ਨੇ, ਉਹਨਾਂ ਦੇ ਵੀ ਜਿਹੜੇ ਉਹ ਹੁੰਦੇ ਨੇਗੇ ਨਾਲ ਕੀਰਤਨ ਕਰਦੇ ਹੁੰਦੇ ਨੇ ਜੱਥਾ, ਉਹ ਆਏ ਨੇ। ਹੁਣ ਉਹ ਲੱਗੇ ਹੋਏ ਸੀ ਕੀਰਤਨ ਕਰਨ। ਸੋਹਮ ਕਹਿੰਦਾ ਮੈਨੂੰ ਭੁੱਖ ਲੱਗੀ ਹੈ, ਫਿਰ ਮੈਂ ਆ ਗਈ। ਤੇ ਹਜੇ ਟਾਈਮ ਲੱਗਣਾ ਸੀਗਾ, 11:40 ਹੋ ਗਏ ਗਾਇਸ, ਹਜੇ 12, 12:30 ਵਜੇ ਭੋਗ ਪਊਗਾ, ਕਿਉਂਕਿ ਇਸ ਤੋਂ ਬਾਅਦ ਕਥਾਵਾਚਕ ਨੇ ਆਉਣਾ ਸੀ, ਤਾਂ ਕਰਕੇ ਟਾਈਮ ਲੱਗਣਾ ਸੀ ਹਜੇ। ਫਿਰ ਸੋਹਮ ਇੰਨਾ ਟਾਈਮ ਤੁਹਾਨੂੰ ਪਤਾ ਬੱਚੇ ਨਹੀਂ ਬਹਿੰਦੇ। ਅਸੀਂ ਚਲੇ ਗਏ ਸੀ ਘਰੋਂ 9, 9:30 ਵਜੇ ਨੂੰ ਘਰੋਂ ਚਲੇ ਗਏ ਸੀ, 9:30 ਵਜੇ, 9:45 ਵਜੇ, ਤੇ ਹੁਣ ਹੋ ਗਏ 11:30, ਅਸੀਂ ਘਰੇ ਆਏ ਆ। ਤੇ ਸੋਹਮ ਨੂੰ ਭੁੱਖ ਲੱਗੀ ਸੀ, ਫਿਰ ਜੋ ਵੀ ਨਹੀਂ ਸੀ ਗਿਆ, ਇਹਨੂੰ ਵੀ ਭੁੱਖ ਲੱਗੀ ਸੀ। ਹੁਣ ਆ ਕੇ ਮੈਂ ਫਟਾਫਟ ਆਟਾ ਗੁੰਨਿਆ। ਮੈਂ ਕਿਹਾ ਚਲੋ ਜਲਦੀ ਜਲਦੀ ਬੱਚਿਆਂ ਨੂੰ ਪਰੌਂਠੀ ਬਣਾ ਦਿੰਦੀ ਹਾਂ, ਮੱਖਣੀ ਪਈ ਆ, ਦੇਸੀ ਘਿਓ ਪਿਆ, ਬੱਚੇ ਪਰੌਂਠੀ ਖਾ ਲੈਣਗੇ, ਦਾਲ ਸਬਜ਼ੀ ਕੋਈ ਹੈ ਨਹੀਂ। ਤੇ ਆਹ ਕੱਲ ਪਰਸੋਂ ਜਿਹੜੀ ਆਪਾਂ ਬੈਂਗਣੀ ਬਣਾਈ ਸੀ, ਉਹਦੇ ਆਲੂ ਜਿਹੇ ਪਏ ਨੇ, ਚਲੋ ਇਹਦੇ ਨਾਲ ਮੈਂ ਖਾ ਲੂੰ। ਮੰਮੀ ਹਜੇ ਗੁਰਦੁਆਰਾ ਸਾਹਿਬ ਹੀ ਆ ਤੇ ਮੰਮੀ ਹਜੇ ਉੱਥੇ ਹੀ ਨੇ। ਤੇ ਬਾਕੀ ਚਲੋ ਠੀਕ ਹੈ ਜੀ, ਬਣੇ ਰਹੋ ਬਲੌਗ ਦੇ ਨਾਲ। ਸਬਜ਼ੀ ਵਾਲਾ ਭਾਈ ਆਇਆ ਸੀ, ਮੈਂ ਲਏ ਨੇ ਆਲੂ, ਗੋਭੀ, ਧਨੀਆ ਤੇ ਹਰੀਆਂ ਮਿਰਚਾਂ। ਅੱਜ ਆਪਾਂ ਸ਼ਾਮ ਨੂੰ ਬਣਾਵਾਂਗੇ ਆਲੂ ਗੋਭੀ ਦੀ ਸਬਜ਼ੀ, ਉਹ ਵੀ ਚੁੱਲ੍ਹੇ ਤੇ, ਜੋ ਉਹਨੂੰ ਬਹੁਤ ਪਸੰਦ ਆ।
ਮੈਂ ਤਾਂ ਕੋਲ ਹੀ ਬਹਿ ਗਈ ਹੁਣ।
ਬੱਚਿਆਂ ਨੂੰ ਪਰੌਂਠੀ ਬਣਾ ਕੇ ਖਵਾ ਦਾਂ, ਬੱਚਿਆਂ ਨੂੰ ਭੁੱਖ ਲੱਗੀ ਪਈ ਆ। ਸੋਹਮ ਨੂੰ ਦਵਾਈ ਵੀ ਦੇਣੀ ਆ, ਉਹਨੂੰ ਖੰਘ ਵੀ ਬਹੁਤ ਹੋਈ ਪਈ ਆ, ਜ਼ੁਕਾਮ ਵੀ, ਖੰਘ ਵੀ। ਜੋ ਵੀ ਮੈਨੂੰ ਤੂੰ ਵੀ ਬਿਮਾਰ ਜਿਹਾ ਲੱਗ ਰਿਹਾ ਨਾ। ਜ਼ੁਕਾਮ ਹੋ ਗਿਆ।
ਜ਼ੁਕਾਮ, ਛਿੱਕਾਂ ਬਹੁਤ ਲੱਗੀਆਂ ਨੇ ਮੈਨੂੰ ਤਾਂ ਜਦੋਂ ਤੁਸੀਂ ਗਏ ਹੋ।
ਹਾਂ, ਕੋਸਾ ਪਾਣੀ ਆ ਸੀ ਕੱਪ 'ਚ ਪੀ ਲਓ ਬੱਚੇ, ਠੰਡਾ ਪਾਣੀ ਨਾ ਪੀਓ, ਕੋਸਾ ਪਾਣੀ ਪੀਓ।
ਛਿੱਕਾਂ ਤੇ ਛਿੱਕਾਂ, ਛਿੱਕਾਂ ਤੇ ਛਿੱਕਾਂ।
ਮੈਂ ਤਾਂ ਨਾ ਕਿੰਨੇ ਦਿਨ ਹੋ ਗਏ ਬੱਚਿਆਂ ਨੂੰ ਗਰਮ ਸਕੂਲ 'ਚ ਕੋਸਾ ਪਾਣੀ ਪਾ ਕੇ ਭੇਜਦੀ ਆ ਬੋਤਲਾਂ ਦੇ ਵਿੱਚ, ਤੇ ਜਿੱਦਾਂ ਦਾ ਵੀ ਆਪਾਂ ਪਾਣੀ ਪਾਉਂਦੇ ਆ ਉਦਾਂ ਦਾ ਹੀ ਰਹਿੰਦਾ।
ਨੇ ਕੋਈ
ਆਹ ਵਾਲੀਆਂ ਬੋਤਲਾਂ ਨੇ ਬੱਚਿਆਂ ਕੋਲੇ ਸਟੀਲ ਦੀਆਂ, ਜੇ ਠੰਡਾ ਪਾਵਾਂਗੇ ਤਾਂ ਠੰਡਾ ਰਹੂਗਾ, ਜੇ ਗਰਮ ਪਾਵਾਂਗੇ ਤਾਂ ਗਰਮ।
ਮਿਲਟਨ ਕੰਪਨੀ ਆ ਵਧੀਆ।
ਮੈਂ ਇਹਨਾਂ ਨੂੰ ਕਿੰਨੇ ਦਿਨ ਹੋ ਗਏ, ਫੇਰ ਵੀ ਬੱਚੇ ਦੇਖ ਲਓ ਬਿਮਾਰ ਹੋ ਰਹੇ ਨੇ। ਜੋ ਵੀ ਨੂੰ ਵੀ ਜ਼ੁਕਾਮ ਹੋ ਗਿਆ, ਸੋਹਮ ਨੂੰ ਤਾਂ ਕਿੰਨੇ ਦਿਨ ਹੋ ਗਏ ਉਲਝੇ ਪਏ।
ਮੈਨੂੰ ਤਾਂ ਛਿੱਕਾਂ ਹੀ ਬਾਹਲੀਆਂ ਲੱਗੀਆਂ ਨੇ ਜਦੋਂ ਤੁਸੀਂ ਗਏ ਹੋ।
ਤੁਹਾਨੂੰ ਮੈਂ ਕੀ ਕਹਿੰਦੀ ਹੁੰਦੀ ਆ, ਵੀ ਨਾ ਮੋਟੇ ਕੱਪੜਿਆਂ ਦਾ ਮੌਸਮ ਆ ਗਿਆ, ਟੀ-ਸ਼ਰਟ ਪਾ ਕੇ ਟਿਊਸ਼ਨ ਤੇ ਨਾ ਜਾਇਆ ਕਰ। ਤੈਨੂੰ ਮੈਂ ਕਿੰਨਾ ਸਮਝਾਉਂਦੀ ਹੁੰਦੀ ਆ, ਤੂੰ ਸਮਝਦਾ ਹੀ ਨਹੀਂ ਹੈਗਾ। ਤੈਨੂੰ ਤਾਂ ਆਇਆ ਵੀ ਨਾਰਮਲ ਹੀ ਕਹਿੰਦੀ ਆ ਮੰਮਾ। ਘਰੇ ਠੰਡ ਘੱਟ ਲੱਗਦੀ ਆ, ਜਦੋਂ ਆਪਾਂ ਸਕੂਟਰੀ ਤੇ ਬਹਿ ਜਾਂਦੇ ਆ ਨਾ, ਉਦੋਂ ਦੇਖ ਲਾ ਹਵਾ ਕਿਵੇਂ ਆਰ ਪਾਰ ਹੁੰਦੀ ਹੁੰਦੀ ਆ।
ਉਹ ਗਾਇਸ, ਹਵਾ ਦੇਖੋ ਬਾਹਰ ਕਿੰਨੀ ਚੱਲਦੀ ਆ। ਹਵਾ ਚੱਲ ਰਹੀ ਆ ਉਹ ਬਾਹਰ।
ਨੂਣ ਵਾਲੇ ਪਰੌਂਠੇ ਬਣਾ ਦਿੰਦੀ ਆ, ਦੋਨੇ ਵੀਰੇ ਖਾ ਲਓ ਚੰਗਾ, ਤੂੰ ਮੱਖਣੀ ਲੈ ਲਈ।
ਆ ਮੇਰੀ ਰਾਤ ਵਾਲੀ ਰੋਟੀ ਬਣਾਈ ਹੋਈ ਓਏ।
ਹਾਂ, ਇੱਕ ਬਚ ਗਈ ਸੀ, ਮੈਂ ਦੋ ਖਾਧੀਆਂ ਸੀ।
ਹੁਣ ਠੀਕ ਆ ਤੁਹਾਡਾ ਸਿਰ?
ਦਿਲ ਨਹੀਂ ਸੀ ਕਰਦਾ, ਮੇਰਾ ਸਿਰ ਠੀਕ ਆ, ਰਾਤ ਠੀਕ ਹੋ ਗਿਆ ਸੀ ਸਿਰ।
ਤੂੰ ਖਾ ਲਾ।
ਮੇਰਾ ਤਾਂ ਜੋ ਦਿਲ ਨਹੀਂ ਸੀ ਕਰਦਾ, ਉੱਥੋਂ ਕੀਰਤਨ ਸੁਣ ਕੇ ਨਾ ਇੰਨਾ ਆਨੰਦ ਆ ਰਿਹਾ ਸੀ, ਸੋਹਮ ਨਹੀਂ ਟਿਕਿਆ ਹੈਗਾ, ਮੰਮਾ ਮੇਰਾ ਸਾਹ ਬੰਦ ਹੋ ਰਿਹਾ, ਮੰਮਾ ਮੈਨੂੰ ਘਬਰਾਹਟ ਹੋ ਰਹੀ ਹੈ। ਸੰਗਤ ਵੀ ਬਹੁਤ ਸੀਗੀ, ਰਸ਼ ਬਹੁਤ ਜ਼ਿਆਦਾ ਸੀ ਤੇ ਤਾਂ ਕਰਕੇ ਸੋਹਮ ਦੇ ਮੈਂ ਕੋਟ ਪਾ ਕੇ ਲੈ ਗਈ, ਕਹਿੰਦਾ ਮੰਮਾ ਮੈਨੂੰ ਤਾਂ ਸਾਹ ਨਹੀਂ ਆ ਰਿਹਾ। ਮੈਂ ਕਿਹਾ ਚੱਲ ਆਪਾਂ ਘਰੇ ਹੀ ਚੱਲਦੇ ਆ, ਨਾਲੇ ਵੀਰੇ ਨੂੰ ਰੋਟੀ ਖਵਾਉਂਦੇ, ਨਾਲੇ ਆਪਾਂ ਖਾਂਦੇ ਹਾਂ। ਭੁੱਖ ਬਹੁਤ ਲੱਗੀ ਪਈ, ਮੈਨੂੰ ਵੀ ਭੁੱਖ ਲੱਗ ਰਹੀ ਹੈ ਕਿਉਂਕਿ ਮੈਂ ਸਵੇਰ ਦੀ ਉੱਠੀ ਹਾਂ, 6 6:30 ਵਜੇ ਉੱਠ ਖੜੀ ਸੀ। ਫਿਰ ਉੱਠ ਕੇ ਨਾ ਬੱਚਿਆਂ ਨੂੰ ਤਾਂ ਛੁੱਟੀ ਸੀ, ਬਲੌਗ ਦਾ ਕੰਮ ਕਰਨਾ ਹੁੰਦਾ, ਬਲੌਗ ਐਡਿਟ ਕਰਨਾ ਹੁੰਦਾ, ਅਪਲੋਡ ਤੇ ਕਰਨਾ ਹੁੰਦਾ। ਬਾਕੀ ਤੁਸੀਂ ਸਾਰੇ ਜਾਣੇ ਕਮੈਂਟ ਜ਼ਰੂਰ ਕਰਿਓ ਤੇ ਦੱਸਿਓ ਤੁਹਾਨੂੰ ਨਗਰ ਕੀਰਤਨ ਵਾਲਾ ਬਲੌਗ ਕਿੱਦਾਂ ਦਾ ਲੱਗਿਆ।
ਨਹੀਂ ਤਾਂ ਆਪਾਂ ਮੰਮੀ 9 9:30 ਰੋਟੀ ਖਾ ਲੈਂਦੇ ਆ, ਪਤਾ ਨਹੀਂ 10 ਵਜੇ।
ਹਾਂ, 10 ਵਜੇ ਖਾ ਅੱਜ ਫਿਰ ਮੈਂ ਗੁਰਦੁਆਰਾ ਸਾਹਿਬ ਚਲੀ ਗਈ ਨਾ, ਉਹਦੇ ਕਰਕੇ ਹੋ ਗਿਆ।
ਅੱਜ ਲੇਟ ਹੋ ਗਏ।
ਤੇ ਹੁਣ ਆ ਕੇ ਆਟਾ ਗੁੰਨਿਆ ਫਟਾਫਟ ਮੈਂ ਕਿਹਾ ਬੱਚਿਆਂ ਨੂੰ ਰੋਟੀ ਬਣਾ ਕੇ ਖਵਾ ਦਾਂ।
ਹਾਂ,
ਬਸ 2 ਮਿੰਟਾਂ 'ਚ ਰੋਟੀ ਹਾਜ਼ਰ ਆ, ਤੁਹਾਨੂੰ ਖਾਓ ਤੁਸੀਂ ਬੈਠ ਕੇ।
ਓਕੇ ਗਾਇਸ, ਸਾਡੀ ਪਲੇਟ ਚੈੱਕ ਕਰੋ, ਥਾਲ। ਤਿੰਨ ਤਰ੍ਹਾਂ ਦੇ ਅਚਾਰ ਨੇ, ਨਿੰਬੂ ਦਾ, ਅੰਬ ਦਾ, ਮਿਰਚ ਦਾ, ਤੇ ਮੱਖਣੀ ਨਾਲ ਪਰੌਂਠੀ। ਚਮੂ ਖਾਏਗਾ ਪਰੌਂਠੀ ਕੀ ਨਾਲ?
ਸੋਮੂ ਤਾਂ ਭੁੱਖੇ ਲੱਗੇ ਪਏ ਨੇ, ਭੁੱਖੜੇ ਲੱਗੇ ਪਏ ਨੇ। ਸੋਮੂ ਤਾਂ ਉੱਥੋਂ ਭਜਾ ਕੇ ਲਿਆਇਆ ਮੈਨੂੰ ਛੇਤੀ, ਮੰਮਾ ਚੱਲ ਭੁੱਖ ਲੱਗੀ।
ਹਾਂ ਓਏ, ਭੁੱਖ ਲੱਗੀ ਸੀ।
ਹਾਂ।
ਤੈਨੂੰ ਕਿਹਾ ਤਾਂ ਹੈਗਾ ਸੀ ਬਨਾਨਾ ਖਾ ਕੇ ਵਗ ਜਾ, ਤੂੰ ਕਿਹੜਾ ਮੰਨਿਆ।
ਮੰਮੀ, ਮੈਨੂੰ ਨਾ ਹੱਥ ਹੱਥ ਵਾਲੇ ਪਰੌਂਠੇ ਖਾਣੇ ਸੀ।
ਖਾ ਲਓ, ਖਾ ਲਓ, ਉਹਦੇ ਬਣ ਗਏ ਪਰੌਂਠੇ, ਖਾਓ। ਲਓ ਜੀ ਗਾਇਸ, ਟਾਈਮ ਵੱਜ ਗਏ ਨੇ ਦੁਪਹਿਰ ਦੇ 2 ਤੇ ਮੰਮੀ ਵੀ ਆ ਗਈ ਗੁਰਦੁਆਰਾ ਸਾਹਿਬ ਤੋਂ ਘਰ। ਧੁੱਪ ਬਹੁਤ ਸੋਹਣੀ ਲੱਗਦੀ ਹੈ ਕਿਉਂਕਿ ਅੰਦਰ ਹੁਣ ਠੰਡ ਲੱਗਦੀ ਆ, ਬਾਹਰੇ ਦਿਲ ਕਰਦਾ ਵੀ ਬਾਹਰੇ ਬੈਠੀਏ। ਮਸ਼ੀਨ ਵੀ ਲਾਉਂਗੀ ਮੰਮੀ, ਜਿਹੜੇ ਕੱਪੜੇ ਪਏ ਨੇ ਉਹ ਧੋ ਦਾਂਗੇ ਹੁਣ। ਹੈ ਕੱਲ ਨੂੰ। ਮੇਰਾ ਗੁੱਚੀ ਦਾ ਪਰਸ ਦੇਖ ਲਓ ਗਾਇਸ। ਧੁੱਪ ਬਹੁਤ ਆ, ਅੱਖਾਂ ਨਹੀਂ ਖੁੱਲਦੀਆਂ। ਹੁਣ ਚਾਹ ਪੀ ਰਹੇ ਨੇ ਬੱਚੇ, ਸੋਹਮ ਚਾਹ ਪੀ ਰਿਹਾ ਤੇ ਮੈਂ ਵੀ ਪੀ ਲਈ, ਮੰਮੀ ਨੇ ਵੀ ਪੀ ਲਈ, ਜੋ ਵੀ ਕਹਿੰਦਾ ਮੈਂ ਪੀਣੀ ਨਹੀਂ। ਹੁਣ ਮੈਂ ਚੱਲੀ ਆ ਬੱਚਿਆਂ ਨੂੰ ਲੈ ਕੇ ਬਾਜ਼ਾਰ, ਉਹਨਾਂ ਦੇ ਲੈ ਕੇ ਆਉਣੀਆਂ ਨੇ ਸਰਦੀ ਵਾਲੀਆਂ ਯੂਨੀਫਾਰਮ ਤੇ ਬਲੇਜ਼ਰ ਵਗੈਰਾ, ਸਵੈਟਰ ਵਗੈਰਾ ਤੇ ਸੋਹਮ ਵਾਸਤੇ ਟਰੈਕ ਸੂਟ, ਜੋ ਵੀ ਇਹਨਾਂ ਨੂੰ ਲੱਗਿਆ ਹੋਇਆ ਸਕੂਲ 'ਚ ਉਹ ਲੈ ਕੇ ਆਉਂਦੇ ਆ। ਹੁਣ ਬੱਚਿਆਂ ਨੂੰ ਲੈ ਕੇ ਚੱਲੀ ਆ ਨਾਲ ਕਿਉਂਕਿ ਕੱਲ ਨੂੰ ਬੱਚਿਆਂ ਨੇ ਪਾ ਕੇ ਜਾਣਾ। ਵੈਸੇ ਤਾਂ ਸ਼ਨੀਵਾਰ ਨੂੰ ਪਾ ਕੇ ਜਾਣਾ ਸੀ ਕਿਉਂਕਿ ਫਿਰ ਆਪਣੇ ਕੋਲੇ ਹੈ ਨਹੀਂ ਸੀ, ਆਪਾਂ ਲਿਆਂਦੀਆਂ ਨਹੀਂ ਸੀ। ਹੁਣ ਵੀ ਮੇਰੀ 1:30 ਵਜੇ ਯਾਦ ਆਈਆਂ ਨੇ, ਮੈਂ ਕਿਹਾ ਓਏ ਤੁਸੀਂ ਤਾਂ ਕੱਲ ਨੂੰ ਵਰਦੀਆਂ ਪਾ ਕੇ। ਜੋ ਵੀ ਆ ਜਾ, ਟੀਵੀ ਬੰਦ ਕਰ ਦੇ, ਪੀ ਲਈ ਚਾਹ ਉਹਨੇ। ਸੋਮੂ ਕ੍ਰੌਕਸ ਪਾ ਲਾ ਪੈਰਾਂ 'ਚ, ਦੇਖੋ ਕਿੱਥੇ ਨੇ।
ਤੇ ਮੈਂ ਕਿਹਾ ਚਲੋ ਹਨਾ ਵੀ ਪਤਾ ਲੱਗ ਜਾਂਦਾ ਬੱਚਿਆਂ ਨੂੰ ਨਾਲ ਲਿਜਾ ਕੇ, ਕਈ ਵਾਰ ਸਾਈਜ਼ ਦਾ ਫਰਕ ਪੈ ਜਾਂਦਾ। ਤੇ ਉਹਨਾਂ ਨੂੰ ਦੋਨਾਂ ਨੂੰ ਨਾਲ ਲੈ ਕੇ ਮੈਂ ਚੱਲੀ ਆ ਬਾਜ਼ਾਰ। ਕਿੰਨੀ ਲੰਬੀ ਆ ਨਾ ਜੋਬਨ, ਉਧਰੋਂ ਤਾਂ ਦਿਸਦੀ ਨਹੀਂ ਕਿੱਧਰ ਜਾ ਰਹੀ ਹੈ ਇਹ।
ਪੁਲ ਕਿਉਂ ਨਹੀਂ ਬਣਾਉਂਦਾ ਭਗਵੰਤ ਮਾਨ?
ਬਣੂਗਾ ਕਿਵੇਂ?
ਵੱਡਾ ਜ਼ਿਆਦਾ ਨਹੀਂ ਵਧੀਆ।
ਬਟਨ ਲਾ ਕੇ ਸਹੀ ਆ ਰਿਹਾ? ਪਿੱਛੋਂ ਦਿਖਾਈ, ਬੈਕ ਦਿਖਾਈ।
ਅਗਲੇ ਸਾਲ
ਸਹੀ ਲੱਗ ਰਿਹਾ। ਬਾਹਾਂ ਸਹੀ ਨੇ? ਜੇ ਉੱਚੀਆਂ ਹੋ ਗਈਆਂ ਹੋਣੀ।
ਉਹਦੀ ਤਾਂ ਉਰੇ ਤੱਕ ਆਉਂਦੀਆਂ ਨੇ। 42 ਨੰਬਰ।
ਚਲ ਸਹੀ ਹੈ ਫਿਰ, ਹੁਣ ਓਕੇ ਆ। ਸਵੈਟਰ ਵੀ ਓਕੇ ਆ, ਵੀ ਓਕੇ ਆ। ਚੱਲ ਕੱਢ ਦੋ ਫਿਰ, ਸੋਮੂ ਵਾਸਤੇ ਦੇਖਦੇ ਆ। ਆ ਚਾਂਬਲਿਆ ਫਿਰਦਾ ਗਾ ਨਿੱਕਾ ਜਿਹਾ। ਲੈ ਚੋਮੀ,
ਕੱਲਾ ਪਾ ਕੇ ਦੇਖਾਂ ਬਲੇਜ਼ਰ।
ਮੰਮੀ, ਸਕੂਲ ਦੀ ਸਵੇਰ ਦੀ shopping ਕਰਕੇ ਆਈ ਮੈਂ, ਨਾਲੇ ਇਹਦੀ ਨਾਲ ਨਾਲ ਤੇ ਮੇਰੀ।
ਸਕੂਲ ਦੀ shopping ਕਰਕੇ ਆਇਆ ਕਹਿੰਦਾ ਮੈਂ, ਨਾਲੇ ਵੀਰੇ ਦੀ ਕਹਿੰਦਾ, ਨਾਲੇ ਆਪਦੀ।
ਫੁੱਲ ਕਿੱਥੇ ਕਰਦਾ ਤੂੰ? ਕਿੱਡਾ ਵੱਡਾ ਫੁੱਲ ਨੇ।
ਸਕੂਲ ਵਾਲੀ ਸਵੈਟਰ।
ਇਹ ਤਾਂ ਘੁਲ ਜਾਣੀ ਆ ਪਤੀਲੇ 'ਚ, ਪਤੀਲੇ 'ਚ ਬਣਾਉਣੀ ਆ। ਮੰਮੀ ਦੋ ਤਿੰਨ ਕੀ ਕੱਟਿਓ ਆਲੂ ਬਸ, ਬਾਹਲੇ ਨਹੀਂ।
ਬਾਹਰ ਨਹੀਂ ਮੈਂ ਕਰਦੀ, ਮੈਂ ਤਾਂ
ਆ ਜਾਓ ਗਾਇਸ, ਤੁਹਾਨੂੰ ਦਿਖਾਈਏ ਸਾਡੀ ਵਿੰਟਰ shopping.
ਮੰਮੀ ਸਾਡੀ ਬਾਹਰ ਹੀ ਬੈਠੀ ਆ, ਸਬਜ਼ੀ ਕੱਟਣ ਲੱਗੀ। ਮੰਮੀ ਤੂੰ ਪੈਣਾ ਦੀ ਗੱਲਾਂ ਗੁੱਲਾਂ ਮਾਰ ਲੈਂਦੀ ਫੋਨ ਤੇ ਹੈ।
ਮੈਂ ਪੈ ਗਈ 2 ਮਿੰਟ, ਫਿਰ ਫੋਨ ਉਹ ਚੱਕ ਲਈ, ਤੇਰੀ ਮਾਸੀ ਨੂੰ ਲਾਇਆ ਦੀ ਫੋਨ ਲੱਗੇ।
ਮੰਮਾ, ਮੰਮਾ, ਬੀਜੀ ਪਰਸਨ।
ਬੀਜੀ ਪਰਸਨ।
ਚਾਹ ਪੀ ਲਈ ਮੰਮੀ? ਦੂਜਾ ਕਿਹੜਾ?
ਸਕੂਲ ਦੀ ਵਿੰਟਰ
ਨਹੀਂ ਪੀਤਾ ਨਹੀਂ।
ਚੱਲ ਆਪਾਂ ਲਾਉਨੇ ਆ।
shopping ਦਿਖਾਈਏ ਤੁਹਾਨੂੰ, ਆ ਜਾਓ।
ਚਲੋ
ਚਲੋ, ਵਿੰਟਰ shopping ਦਿਖਾਈ ਹੈ ਸਕੂਲ ਵਾਲੀ।
ਸਕੂਲ ਵਾਲੀ shopping. ਮੰਮੀ ਆ ਜਾਓ।
ਸਕੂਲ ਕੀ ਵਿੰਟਰ shopping.
ਕੰਬਲ ਦੇਖ ਲਓ, ਹੁਣ ਇਹ ਵਿਆਹ ਕਰੂਗਾ ਕੰਬਲ ਇੱਥੇ ਲੋਬੀ ਵਾਲੇ ਬੈੱਡ ਤੇ। ਜੋਬਨ ਦਾ ਆਸਣਾ, ਕਿਉਂਕਿ ਟੀਵੀ ਦੇ ਸਾਹਮਣੇ ਆ ਨਾ, ਤਾਂ ਕਰਕੇ ਇੱਥੇ ਖਲਾਰਾ। ਹੁਣ ਮੈਨੂੰ ਸਰਦੀ ਦਾ ਖਲਾਰਾ ਬਹੁਤ ਔਖਾ ਲੱਗਦਾ।
ਸੋਮੂ ਦੇ ਇਨਰ
ਦਿਖਾ ਖੋਲ ਕੇ।
ਇਨਰ ਦੇਖੋ।
ਖੜ ਜਾ ਓਏ,
ਮੰਮੀ ਆ ਜਾਓ, ਦਾਦੀ ਨੂੰ ਵੀ ਦਿਖਾ ਦਈਏ ਹੁਣ।
ਆ ਦੇਖੋ।
ਖੜੇ ਨੂੰ।
ਆਹ ਪਜਾਮੀ ਆ ਤੇ ਆਹ ਨਾਲ ਇਹ ਮੰਮੀ ਇਨਰ ਆ ਸਕੂਲ ਵਾਸਤੇ, ਥੱਲੋਂ ਦੀ ਪਾਉਣ ਵਾਲਾ,
ਇਹ ਕਾਹਦੀਆਂ ਨੇ ਥੱਲੇ?
ਆ ਦੇਖੋ।
ਅੱਛਾ ਅੱਛਾ।
ਸੋਹਮ ਵਾਸਤੇ। ਜੋ ਵੀ ਤਾਂ ਪਾਉਂਦਾ ਨਹੀਂ, ਜੋ ਵੀ ਨੇ ਤਾਂ ਬੰਦ ਕਰੇ ਹੋਏ ਨੇ।
ਮੈਂ ਤਾਂ ਪੰਜ
ਜੋ ਵੀ ਨਹੀਂ ਕੀ ਕਰਨਾ
ਜੋਬਨ ਦੇ ਤਾਂ ਮੰਮੀ ਮੈਂ ਇੰਨੇ ਇਨਰ ਚਕਾਏ ਨੇ ਨਾ, ਇੰਨੇ ਜ਼ਿਆਦੇ ਇਹਨੇ ਪਾਏ ਨਹੀਂ, ਉਹ ਪਾਏ ਉੱਚੇ ਹੋ ਜਾਂਦੇ ਸੀ, ਫਿਰ ਮੈਂ ਦੇ ਦਿੰਦੀ ਸੀ ਬਈ। ਇਹ ਸੋਹਮ ਦੇ ਲਿਆਈਆਂ ਦੋ,
ਉਹ ਖੜ ਜਾ,
ਬਹੁਤ ਦੋ ਸੋਹਣੇ ਖੜ ਜਾ ਸੋਮੇ।
ਦੋ ਬਹੁਤ ਨੇ।
ਮੈਂ ਤਾਂ ਪੰਜਵੀਂ ਕਲਾਸ ਚ ਇਨਰ ਛੱਡ ਤੇ ਦੀ ਪਾਉਣ।
ਆਹ ਸੌਫਟ ਨੇ, ਆਹ ਠੀਕ ਆ ਲੈ।
ਹਾਂ,
ਸੋਮੇ ਦੇ ਦੋ ਨੇ।
ਮੇਰਾ ਬਲੇਜ਼ਰ।
ਆ ਜੋ ਵੀ ਦਾ ਬਲੇਜ਼ਰ ਆ,
ਫਿਰ ਆਹ ਪਿਆ ਤਾਂ ਸੀਗਾ, ਉੱਤੋਂ ਲਾ ਲੈਂਦੇ।
ਟੈਗ ਲਾ ਦਿੰਦੇ ਕਹਿੰਦੀ ਦੂਜੇ ਸਕੂਲ ਵਾਲਾ।
ਹਾਂ, ਦੇਖ ਲਓ,
ਹੋਰ ਨਵਾਂ ਪਿਆ ਤਾਂ ਹੈਗਾ ਘਰੇ।
ਉਹ ਆਉਂਦਾ ਨਹੀਂ ਮੰਮੀ, ਛੋਟਾ ਹੋ ਗਿਆ ਉਹ।
ਉਹ ਹੈਗਾ ਵੀ ਨਾਲ ਕੈਂਬਰਿਜ ਦਾ।
ਇਹ ਸਵੈਟਰ ਆ ਗਿਆ ਜੋ ਬੰਦਾ ਮੰਮੀ ਉੱਪਰ।
ਆ ਜੇ ਇਹਦੇ ਨਾਲ ਦਾ ਪਿਆ ਨੀ ਸਵੈਟਰ ਇਹ
ਨਾ, ਇਹ ਨਹੀਂ ਪੈਣਾ, ਉਹ ਨਹੀਂ ਪੈਣਾ, ਉਹ ਤੇ ਟੈਗ ਦੂਜੇ ਸਕੂਲ ਦਾ ਲੱਗਿਆ ਹੋਇਆ।
ਆ ਉਹ ਪੱਲਿਆ ਵੇ, ਉਹ ਲਾ।
ਸੋਮੂ ਦਾ ਟਰੈਕ ਸੂਟ।
ਇਹ ਸੋਮੂ ਦਾ ਟਰੈਕ ਸੂਟ ਆ ਤੇ ਇਹਦੇ ਨਾਲ ਦੀ ਲੋਅਰ ਦਿਖਾ ਚੱਕ ਕੇ।
ਲੋਰ ਕਿੱਥੇ?
ਸੀ।
ਆ ਇਹਦੇ ਨਾਲ ਦੀ ਲੋਅਰ ਆ। ਇਹ ਟਰੈਕ ਸੂਟ ਆ, ਇਹ 2 ਦਿਨ ਪਊਗਾ, ਸ਼ਨੀਵਾਰ ਤੇ ਬੁੱਧਵਾਰ, ਹਨਾ?
ਮੈਨੂੰ ਨਹੀਂ ਪਤਾ।
ਤੇ ਉਹ ਵਾਲਾ ਕੋਟ ਪਊਗਾ, ਬਾਕੀ ਦਿਨ ਉਹ ਕੋਟ ਪਊਗਾ।
ਆ ਇੰਨਰ ਨੇ। ਅੱਛਾ।
ਆਹ ਵਾਲਾ ਪਊਗਾ।
ਬਾਕੀ
ਇਹ ਤੇ ਕੈਪ ਦਿੱਤੀ ਹੋਈ ਆ, ਹੁੱਡੀ, ਹੁੱਡੀ ਕਹਿ ਦਿੰਦੇ ਨੇ ਇਹਨੂੰ।
ਟੋਪੀ ਵਾਲਾ।
ਵੱਡਾ ਨਹੀਂ ਲਿਆਂਦਾ ਥੋੜਾ ਜਿਹਾ?
ਵੱਡੇ ਨੇ ਮੰਮੀ।
ਹੋਰ ਹੈਗਾ।
ਇਹ ਚ ਸੋਮੂ ਦੀਆਂ ਦੋ ਟੋਪੀਆਂ ਨੇ, ਇੱਕ ਸੌਕਸ।
ਇਹ ਜੋ ਬੰਦੀ ਨਹੀਂ ਕੋਈ ਟੋਪੀ।
ਜੋਬਨ ਨੇ ਵਾਲ ਖਰਾਬ ਕਰਨੇ ਨੇ ਟੋਪੀ ਲੈ ਕੇ।
ਹਾਂ।
ਪੁੱਛੋ ਤਾਂ ਸਹੀ ਜੋਬਨ ਨੂੰ, ਟੋਪੀ ਲੈ ਲੂਗਾ।
ਆ ਇਹਦੀ ਜਰਾਬਾਂ ਹੈ।
ਮੈਨੂੰ ਤਾਂ ਹੈ ਹੀ ਨਹੀਂ ਟੋਪੀ।
ਤੜੀ ਦੂੰਗਾ।
ਅੱਠਵੀਂ ਚ ਹੋਵੇ ਟੋਪੀਆਂ ਨੂੰ ਮੈਂ।
ਤੜੀ ਦੂੰਗਾ।
ਲਓ ਜੀ, ਬੱਚਿਆਂ ਦੀ shopping ਹੋ ਗਈ ਅੱਜ ਸਰਦੀਆਂ ਦੀ। ਬਾਕੀ ਹਜੇ ਪਤਾ ਨਹੀਂ ਸਕੂਲ ਵਾਲੇ ਕੀ ਕੁਛ ਮੰਗਣਗੇ ਹਜੇ।
ਕੀ ਕਰਨਗੇ ਇਹਦੇ?
ਵਾਹ, ਉਹ ਕਹਿੰਦੇ ਹੋਰ ਲੈ ਜਾਓ, ਫਲਾਨਾ ਲੈ ਜਾਓ ਧਮਕਾ।
ਹਜੇ ਦੀ ਟਾਈ ਸੀ।
ਮਹਾ ਵੀਰੇ, ਪਹਿਲਾਂ ਸਕੂਲ ਵਾਲੇ ਪੂਰੇ ਕਰ ਲਈਏ। ਮਹਾ
ਹਾਂ, ਕਦੋਂ ਨਾਲੇ ਮਹਿੰਗੇ ਲਾਉਂਦੇ ਆ ਇਹਦੇ।
ਸਾਡੀ ਜਾਨ ਸੁੱਕੀ ਪਈ ਆ। ਮਹਾ ਅਸੀਂ ਸਕੂਲ ਵਾਲੀਆਂ ਵਰਦੀਆਂ ਪੂਰੀਆਂ ਕਰ ਲਈਏ ਪਹਿਲਾਂ। ਬਾਕੀ
ਨਹੀਂ, ਘਨੌਰੀ ਵਾਲੇ ਨੂੰ ਵੀ ਥੋੜਾ ਜਿਹਾ ਉਹ ਲਾਉਂਦੇ ਹੁੰਦੇ।
ਮੰਮੀ, ਵਰਦੀਆਂ ਦਾ ਫਿਕਸ ਰੇਟ ਹੁੰਦਾ, ਜਿੱਤੇ ਮਰਜ਼ੀ ਚਲੇ ਜਾਓ।
ਹਾਂ। ਓਏ, ਆ ਨਾ ਪਾੜ ਦੀ ਲਿਆ।
ਅਰੇ ਲਾ ਕਰਦੀ।
ਵਰਦੀਆਂ ਦਾ ਫਿਕਸ ਰੇਟ ਆ, ਵਰਦੀਆਂ 'ਚ ਕੋਈ ਨਹੀਂ ਲੈਸ ਕਰਦਾ।
ਮੰਮੀ।
ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ। ਅੱਜ ਚੁੱਲ੍ਹੇ ਤੇ ਬਣੂਗੀ ਗੋਭੀ ਦੀ ਸਬਜ਼ੀ।
4 ਵੱਜ ਗਏ ਨੇ।
ਬਹੁਤ ਜ਼ਿਆਦਾ ਘੈਂਟ ਲੱਗਦੀ ਹੈ ਚੁੱਲ੍ਹੇ ਤੇ ਗੋਭੀ ਦੀ ਸਬਜ਼ੀ ਤੇ ਗਾਜਰਾਂ ਦੀ।
ਘੁਲੀ ਹੋਈ।
ਘੁਲੀ ਘੁਲੀ ਜੀ ਹੋਈ ਸਬਜ਼ੀ ਬਣਦੀ ਹੈ, ਘੁਲੀ ਘੁਲੀ ਜੀ ਹੋਈ ਸਬਜ਼ੀ ਬਣਦੀ ਹੈ ਪਤੀਲੇ ਦੇ ਵਿੱਚ।
ਮਿਕਸ ਜੀ।
ਹਾਂ, ਮੈਂ ਸਾਰਾ ਸਮਾਨ ਲਈ, ਇੱਧਰ ਲਸਣ ਕੁੱਟ ਲਈ, ਟਮਾਟਰ ਕੱਟ ਲਈ, ਕੁੱਟ ਲਈ ਲਸਣ, ਤੇ ਇੱਧਰ ਧਨੀਆ ਵੀ ਆਪਾਂ ਧੋ ਕੇ ਕੱਟ ਕਰ ਲਿਆ।
ਸਾਰੀ ਘੁਲ ਜਾਂਦੀ ਆ।
ਉਹ ਤੋਂ ਮਿਰਚਾਂ ਵੀ ਚੱਕ ਲਿਆ। ਫਰਾਈ ਕਰਨੀਆਂ ਨੇ, ਤਵੇ ਤੇ ਫਰਾਈ ਕਰ ਲਾਂਗੇ ਫਿਰ, ਤਵਾ ਲਿਆ ਦੇ ਫਿਰ।
ਤੁਸੀਂ ਤਾਂ ਕਿਹਾ ਤੀ, ਤੁਸੀਂ ਤਾਂ ਕਿਹਾ ਤੀ। ਹਾਂ,
ਗੋਭੀ ਆਪਾਂ ਨੇ ਧੋ ਲਈ ਚੰਗੀ ਤਰ੍ਹਾਂ, ਆਲੂ ਗੋਭੀ ਧੋ ਲਏ ਚੰਗੀ ਤਰ੍ਹਾਂ।
ਤੁਸੀਂ ਤਾਂ ਕਹਿ ਰਹੇ ਸੀ ਮਿਰਚਾਂ ਚੱਕ ਲੈ, ਮੈਂ ਚੱਕ ਲਿਆ ਆ।
ਮਿਰਚਾਂ ਨਹੀਂ ਸੀ ਕਿਹਾ ਬੱਚੇ ਤੈਨੂੰ, ਬਾਕੀ ਸਮਾਨ ਕਿਹਾ। ਚੱਲ ਕੋਈ ਨਾ, ਮਿਰਚਾਂ ਹਾਂ ਉਰੇ ਉਹ ਕਰ ਲਾਂਗੇ, ਫਰਾਈ ਕਰ ਲਾਂਗੇ ਫਿਰ।
ਅੱਛਾ, ਮਿਰਚਾਂ ਨੂੰ ਛੱਡ ਕੇ ਬਾਕੀ ਸਮਾਨ ਚੱਕਣ ਨੂੰ ਕਿਹਾ। ਹੁਣ ਮੈਨੂੰ ਲੱਗਿਆ ਮਿਰਚਾਂ ਵੀ ਨੇ ਨਾਲ।
ਉਰੇ ਅੰਦਰ ਕਿਚਨ 'ਚ ਕਾਹਨੂੰ ਖਲਾਰਾ ਪਾਵਾਂਗੇ? ਨਾਲੇ ਤਾਂ ਸਾਰੇ ਛਿੱਟੇ ਪੈ ਜਾਂਦੇ ਨੇ ਆਲੇ ਦੁਆਲੇ, ਕੰਧ ਖਰਾਬ ਹੋ ਜਾਂਦੀ ਹੈ, ਸੈਲਫ, ਗੈਸ, ਸਾਰਾ ਕੁਝ ਖਰਾਬ ਹੋ ਜਾਂਦਾ। ਇੱਥੇ ਵਧੀਆ ਬਾਹਰ ਦੀ ਬਾਹਰ ਮਿਰਚਾਂ ਉੱਡੀ ਜਾਂਦੀਆਂ ਨੇ। ਮੇਰਾ ਸੂਟ ਨਾ ਕਾਲਾ ਹੋ ਜੇ, ਕੱਲ ਨੂੰ ਫੇਰ ਪਾ ਲੂੰਗੀ ਇਹ ਇੱਕ ਸੂਟ ਮੈਂ, ਕੱਲ ਦਾ ਦਿਨ ਫੇਰ ਪਾ ਲੂੰਗੀ।
ਆਏ ਓਹੋ, ਕੋਈ ਨਾ।
ਕੋਈ ਨਾ। ਕੀ ਡੈਡੀ ਬਿਮਾਰ ਹੋਏ ਪਏ ਨੇ, ਪਤਾ ਤੁਹਾਨੂੰ? ਡੈਡੀ ਨੂੰ ਬੁਖਾਰ ਚੜਦਾ, ਤਾਂਬੇ ਦਾ ਬੁਖਾਰ ਚੜਦਾ ਗਾਇਸ ਗੱਗੀ ਨੂੰ, ਤੇ ਖੰਘ ਜ਼ੁਕਾਮ ਹੋ ਰਿਹਾ, ਗਰਮ ਸਰਦ ਹੋ ਗਏ।
ਓਏ ਦੇ
ਉਹਨਾਂ ਕਣੀ ਤਾਂ ਵੈਸੇ ਗਰਮੀ ਆ, ਆਪਣੇ ਕਣੀ ਸਰਦੀ ਆ।
ਪ੍ਰਭੂ, ਨੀਚੇ ਦੇਖ ਲੈ, ਕੀੜੀਆਂ ਨੇ।
ਉਹ ਤੁਹਾਡੀ ਦੀ।
ਕੀੜੀਆਂ ਤੇ ਬਹਿ ਗਿਆ। ਨਹੀਂ ਹੈ ਨਹੀਂ, ਇੰਨੀਆਂ ਨਹੀਂ ਹੈਗੀਆਂ।
ਹੈਗੇ ਨੇ, ਮੈਂ ਦੇਖ ਲਿਆ।
ਤੂੰ ਅੱਗ ਦੇਖ, ਪਤੀਲੇ 'ਚ ਬਚਦੀ ਆ, ਉਹ 'ਚ, ਚੁੱਲ੍ਹੇ 'ਚ। ਮੈਂ ਇੱਧਰਲੇ ਪਾਸੇ ਬਹਿ ਗਈ ਆ ਕੇ,
ਹਾਂ,
ਬਿੱਲਿਆਂ ਚ ਬੰਦੀ ਹੈ।
ਕਿਉਂਕਿ ਧੂੰਆਂ ਪੈਂਦਾ ਨਾ ਉਹਦੇ ਕਰਕੇ
ਊੜੀ ਕਹਿ ਬੰਦੀ ਆ, ਕਹਿ ਬੰਦੀ ਆ, ਕੈਸੇ ਬੰਦੀ ਆ, ਕੈਸੇ ਬੰਦੀ ਆ।
ਇਹ ਪਿਆ ਸੀ ਥੋੜਾ ਜਿਹਾ ਤੇਲ, ਮੈਂ ਕਿਹਾ ਚੱਲ ਇਹ ਪਾ ਲਈਏ ਪਹਿਲਾਂ।
ਫਿਰ ਡੈਡੀ ਡਿਊਟੀ ਤੇ ਨਹੀਂ ਆਂਦੇ?
ਜਾਣਗੇ ਡਿਊਟੀ ਤੇ, ਜਾਏ ਬਿਨਾਂ ਕਿੱਥੇ ਸਰੂਗਾ?
ਪੂਰਾ ਮੈਂ ਡਰੀ
ਬਿਮਾਰ ਹੋਏ ਪਏ ਨੇ, ਬੁਖਾਰ ਚੜਦਾ ਡੈਡੀ।
ਮੈਂ ਖੁਦ ਜ਼ੁਕਾਮ ਜਿਹਾ ਹੋਇਆ ਪਿਆ।
ਡੈਡੀ ਨੂੰ ਜ਼ੁਕਾਮ ਹੋਇਆ ਪਿਆ।
ਪੁੱਛਿਆ ਤੇ ਡੈਡੀ ਨੂੰ ਵੀ ਬਿਮਾਰ ਹੋਏ ਪਏ ਹੋ ਤੁਸੀਂ?
ਮੈਂ ਵੀ ਬਿਮਾਰ ਹੋਏ।
ਤੇਰੀਆਂ ਤਾਂ ਆਪਦੀ ਨੀ ਨਲੀਆਂ ਲੋਟ ਆਉਂਦੀ। ਇੱਧਰ ਹੋ ਜਾ, ਚੁੱਲ੍ਹੇ ਤੇ ਡਿੱਗਣਾ।
ਗਾਇਸ, ਮੇਰੀ ਮੰਮੀ ਚਲੀ ਗਈ ਮਾਸੀ ਕੋਲੇ, ਉਹਦਾ ਦਿਲ ਨਹੀਂ ਸੀ ਲੱਗਦਾ, ਉਹ ਤਾਂ ਕਰਕੇ ਚਲੀ ਗਈ। ਮੈਂ ਤਾਂ ਕਿਹਾ ਸੀ, ਮੈਂ ਕਿਹਾ ਰਹਿਣ ਦੇ ਹੁਣ 2-3 ਦਿਨ ਹੋ ਗਏ, ਕਿਉਂਕਿ ਗੁਰਦੁਆਰਾ ਸਾਹਿਬ ਹੁੰਦੀ ਸੀ ਮੰਮੀ, ਸੇਵਾ ਕਰਵਾਉਂਦੀ ਸੀ ਉੱਥੇ। ਮੈਂ ਕਿਹਾ ਵੀ ਥੱਕੀ ਤਾਂ ਪਈਆਂ, ਵੀ ਰਹਿਣ ਦੇ। ਤੇ ਮੈਂ ਕਿਹਾ ਚਲੋ ਤੁਹਾਡੀ ਮਰਜ਼ੀ ਹੈ ਬਈ।
ਆ
ਮੰਮੀ ਚਲੀ ਗਈ, ਕਹਿੰਦੀ ਮੈਂ ਸਵੇਰੇ ਆ ਜਾਊਂਗੀ। ਤੇ ਹੁਣ ਜੋ ਵੀ ਬੱਸ ਚੜਾਇਆ ਆਏ ਸੀ।
ਆ ਲੋ।
ਜੋ ਹੱਥ ਨਾ ਲਾ ਮੇਰੀ ਸਬਜ਼ੀ ਨੂੰ, ਗੰਦੇ ਮੰਦੇ ਹੱਥ ਨੇ ਤੁਹਾਡੇ, ਪਰਾਂ ਹੋ ਜਾਓ, ਹੱਥ ਨਹੀਂ ਧੋਤੇ ਹੋਏ।
ਮੇਰੇ ਕਾ ਸਾਫ ਨਹੀਂ।
ਚਲ ਨਾ ਨਾ ਨਾ, ਬਾਲ ਖੇਡ ਕੇ ਹਟਿਓ ਹੁਣ ਦੋਨੇ ਜਾਣੇ, ਮੇਰੀ ਕਿਸੇ ਚੀਜ਼ ਨੂੰ ਹੱਥ ਨਹੀਂ ਲਾਉਣਾ ਬਸ।
ਆ ਦੇਖ ਲੋ ਸਾਫ ਨੇ ਕਿੱਥੇ।
ਨਹੀਂ ਸਾਫ ਹੱਥ ਅੱਧੇ
ਦੇਖ
ਹੁਣ ਤਾਂ ਤੁਸੀਂ ਫੁੱਟਬਾਲ ਖੇਡਦੇ ਸੀ, ਗੰਦੀ ਨਹੀਂ ਹੁੰਦੀ ਉਹ?
ਮੈਲੇ ਨੇ। ਓਹੋ ਬਸ ਓਏ
ਧੂੰਆਂ ਇੱਧਰ ਨੂੰ ਆ ਰਿਹਾ, ਤਾਂ ਹੀ ਤਾਂ ਮੈਂ ਇੱਧਰ ਬੈਠੀ ਆ। ਜੋ ਵੀ ਲੱਗ ਗਿਆ ਭਿੱਜਣ, ਫੋਨ ਬੰਦ ਕਰਕੇ ਉਹਨੂੰ ਫੜ, ਉਹ ਤੌਲੀਏ ਨਾਲ ਸਾਫ਼ ਕਰਿਆ,
ਨਾ ਸਾਨੂੰ ਲੜ ਗਿਆ ਦੀ।
ਲੈ ਹੁਣ ਸਾਫ ਨੇ।
ਤੌਲੀਏ ਨਾਲ ਸਾਫ਼ ਕਰਿਆ, ਧੂੰਆਂ ਪੈ ਗਿਆ ਅੱਖ 'ਚ।
ਕਿਆ ਲੈ ਹੁਣ ਸਾਹਮਣੇ। ਹਾਏ ਓਏ, ਚਲੋ ਗਾਇਸ, ਮਿਲਦਾ ਹੁਣ ਸਬਜ਼ੀ ਬਣਾ ਕੇ।
ਉਹ ਪਤਾ ਕੀ ਆ, ਮਿਰਚਾਂ ਨਹੀਂ ਤਲੀਆਂ ਤਵੇ ਤੇ, ਉਹਦੇ ਕਰਕੇ ਰੋਟੀ ਉਹ ਹੋ ਗਈ, ਕਾਲੀ ਜਿਹੀ ਹੋ ਗਈ, ਤੇਲ ਲੱਗਿਆ ਹੈ ਨਾ ਤਵੇ ਨੂੰ।
ਫਿਰ ਉੱਥੇ ਕਿਉਂ ਰੱਖਤੀ?
ਕੋਈ ਨਾ, ਡੌਗੀਆਂ ਨੂੰ ਪਾ ਦਾਂਗੇ ਠੰਡੀ ਕਰਕੇ। ਗਾਈਜ਼, ਰੋਟੀ ਖਾ ਲਓ ਮੱਕੀ ਦੀ ਗੋਭੀ ਦੀ ਸਬਜ਼ੀ ਨਾਲ। ਅੱਜ ਮੇਰਾ ਮੱਕੀ ਦੀ ਰੋਟੀ ਖਾਣ ਦਾ ਦਿਲ ਕਰਦਾ ਸੀ, ਤਾਂ ਕਰਕੇ ਮੱਕੀ ਦੀ ਰੋਟੀ ਬਣ ਰਹੀ ਹੈ। ਬੱਚਿਆਂ ਨੂੰ ਭੁੱਖ ਲੱਗੀ ਹੈ, ਬੱਚੇ ਟਾਈਮ ਨਾਲ ਹੀ ਦਹੀਂ ਪਾ ਲਿਆ, ਘਿਓ ਚੱਕ ਲਏ, ਪਲੇਟ ਚੱਕ ਲਏ, ਗਰਮ ਪਾਣੀ ਪਾ ਲਿਆ ਬੋਤਲ 'ਚ। ਇਹਨਾਂ ਨੇ ਆਪਦਾ ਗਲੀਚਾ ਵੀ ਵਿਛਾ ਲਿਆ। ਤੇ ਇੱਧਰ ਚੈੱਕ ਕਰੋ, ਹਰੀਆਂ ਮਿਰਚਾਂ ਤਲੀਆਂ ਨੇ ਤਵੇ ਦੇ ਉੱਪਰ ਹੀ। ਕਿਚਨ ਜਮੀ ਸਾਫ਼ ਸਾਫ਼ ਪਈ ਆ।
ਹਾਂ ਲੈ, ਮੈਂ ਤਾਂ ਭੁੱਲ ਹੀ ਗਿਆ ਅੰਦਰ ਬਹਿ ਕੇ ਖਾਣੀ ਆ ਰੋਟੀ।
ਉਰੀ ਬਹਿ ਕੇ ਖਾ ਲਓ ਹੁਣ, ਅੰਦਰ ਬਹਿ ਕੇ ਕਿਉਂ ਖਾਣੀ ਆ? ਉਹਨੂੰ ਤਾਂ ਭੁੱਖ ਲੱਗ ਰਹੀ ਹੈ ਨਿੱਕੇ ਜਿਹੇ ਨੂੰ। ਸੋਮੀ ਦੇਖੀ ਜੋ ਹੁਣ ਪਾਣੀ ਨਾ ਭਿੱਜੀ ਜਾਂਦਾ। ਹੁਣ ਮੈਂ ਤਾਂ ਇਹਦੇ ਟੀਕਾ ਲਵਾ ਕੇ ਲਿਆਉਂਗੀ ਡਾਕਟਰ ਤੋਂ, ਮੈਂ ਹੁਣ ਇਹਨੂੰ ਦਵਾਈ ਨਹੀਂ ਦਵਾਉਂਦੀ ਹੈਗੀ, ਆਪਾਂ ਤਾਂ ਟੀਕਾ ਲਵਾ ਦਾਂਗੇ ਹੁਣ ਸਿੱਧਾ ਵੀ ਭਾਈ ਇਹ ਨਹੀਂ ਟਿਕਦਾ, ਇਹਦੇ ਟੀਕਾ ਲਾ ਦਿਓ ਇੱਕ ਚਿਤੜੀਆਂ ਤੇ।
ਹਾਂ ਹਾਂ,
ਗੰਦੇ ਗੰਦੇ ਹੱਥ ਲਾ।
ਠੀਕ ਹੈ ਨਾ?
ਕਹਿ ਜੀ ਨੇ ਮੇਰੇ ਚੱਪਲਾਂ ਨੂੰ ਗੰਦੇ ਹੱਥ ਲਾਏ, ਦੇਖ ਲਿਓ।
ਅੱਛਾ,
ਕਹਿ ਫਿਰ ਦੇਖੋ ਮੈਂ ਕੀ ਕਰੂੰਗਾ।
ਕੀ ਬੰਬ ਛੱਡ ਦੇਗਾ ਤੂੰ ਸਾਡੇ ਤੇ?
ਮੈਂ ਤਾਂ ਡਬਲ
ਕੀ ਕਰੇਗਾ ਓਏ?
ਮੈਂ ਤਾਂ ਆਹੀ ਵਾਲੇ
ਛੋਟੇ ਕਰੋਕਸ ਪਾ ਲਾ, ਠੀਕ ਹੈ। ਜਦੋਂ ਬੰਦਾ ਪੁਰਾਣਾ ਹੋ ਜਾਂਦਾ ਜਿਉਂ ਜਿਉਂ ਉਹਨਾਂ ਕੁਛ ਸਿੱਖੀ ਜਾਂਦਾ ਨਾਲ ਹੁੰਦੀ। ਚਲੋ ਰੋਟੀ ਬਣ ਗਈ ਬੱਚੇ, ਖਾਓ ਰੋਟੀ।
ਓਕੇ,
ਸੋਮੀ ਆ ਜਾਓ। ਇੱਕ ਪਲੇਟ ਦੂਜੀ ਲਿਆਉਣੀ ਦੀ ਸਬਜ਼ੀ ਪਾਉਣ ਨੂੰ। ਇੱਕ ਪਲੇਟ 'ਚ ਸਬਜ਼ੀ ਪਾ ਕੇ ਉੱਤੇ ਘਿਓ ਪਾ ਕੇ ਨਜ਼ਾਰਾ ਦੇਖੀ ਆਉਂਦਾ। ਇਹ ਪਲੇਟ 'ਚ ਇੱਕ 'ਚ ਰੋਟੀ ਧਰੇਗਾ ਕਿ ਸਬਜ਼ੀ ਧਰੇਗਾ ਕਿ ਦਹੀਂ ਧਰੇਗਾ?
ਦਹੀਂ ਬਾਹਰ।
ਚੱਲ ਜਿਵੇਂ ਪਾਉਣੀ ਆ ਪਾ ਲਾ, ਪਾ ਲਾ ਪਤੀਲੇ 'ਚ ਸਬਜ਼ੀ। ਮੱਖੀਆਂ ਤੰਗ ਕਰਦੀਆਂ ਨੇ।
ਮੈਂ ਤਾਂ ਸਬਜ਼ੀ ਦੇਖਦਾ।
ਲਓ ਜੀ ਗਾਇਸ, ਰੋਟੀ ਦੇਖੋ ਮੱਕੀ ਦੀ।
ਉਹ ਕਰੀਏ ਰੋਟੀ।
ਸਬਜ਼ੀ ਚੈੱਕ ਕਰੋ ਗਾਇਸ, ਧਨੀਆ ਪਾਇਆ ਬਾਬੇ। ਮੈਨੂੰ ਲੱਗਦਾ ਹੁਣ ਮੇਰਾ ਧਨੀਆ ਫੇਵਰੇਟ ਆ। ਜੀ ਚ ਮਰਜ਼ੀ ਪਾ ਦਿਓ ਧਨੀਆ ਹੁਣ ਤਾਂ।
ਧਨੀਆ ਧੁਨੀਆ ਪਾਣੇ ਲਈ।
ਦੱਸਿਓ ਗਾਇਸ, ਕਿਹਨੂੰ ਕਿਹਨੂੰ ਹੱਥ ਤੇ ਆਉਂਦੀ ਆ ਮੱਕੀ ਦੀ ਰੋਟੀ ਵੇਲਣੀ?
ਸਾਰਿਆਂ ਨੂੰ ਹੀ ਆਉਂਦੀ।
ਗਾਇਸ, ਰਾਤ ਦੇ ਵੱਜ ਗਏ ਨੇ ਆਪਣੇ 9, ਸੌਣ ਦੀ ਤਿਆਰੀ ਚੱਲ ਰਹੀ ਆ। ਮੰਮਾ ਨੇ ਦੁੱਧ ਗਰਮ, ਸੋਮੂ ਭੱਜਦਾ।
ਲੈ ਸੋਮੂ ਗੋਲੀ ਫੜਾ ਦੇ।
ਮੰਮਾ ਹੁਣ ਲੈਣਗੇ ਸਿਰ ਦਰਦ ਦੀ ਗੋਲੀ।
ਸਿਰ ਦਰਦ ਦਾ ਹੁਣ ਪਤਾ ਨਹੀਂ ਕਿੰਨੇ ਕੁ ਦਿਨ ਹੋਊ ਹਜੇ। ਜਦੋਂ ਇੱਕ ਵਾਰ ਸਿਰ ਦਰਦ ਹੋਣ ਲੱਗ ਜਾਂਦਾ ਨਾ, ਫਿਰ ਤਾਂ ਕਿੰਨੇ ਦਿਨ ਨਹੀਂ ਉੱਠਦਾ। ਕੱਲ ਹੋ ਰਿਹਾ ਸੀ, ਕੱਲ ਗੋਲੀ ਲੈ ਕੇ ਪਈ ਸੀ, ਅੱਜ ਫੇਰ ਹੁਣ ਉੱਠ ਖੜਿਆ ਸਿਰ ਦਰਦ। ਬਹੁਤ ਭੈੜਾ ਦਰਦ ਹੋ ਰਿਹਾ, ਬਹੁਤ ਜ਼ਿਆਦਾ। ਸੋ ਉਹਨੂੰ ਦੁੱਧ ਦਿੰਦੀ ਆ, ਬਸ ਹੁਣ ਪੈਂਦੇ ਆ ਤੇ ਉਹਨੂੰ ਪਾਉਂਦੇ ਆ। ਬੱਚਿਆਂ ਦਾ ਸਵੇਰੇ ਹੈਗਾ ਸਕੂਲ। ਤੇ ਬਾਕੀ ਹੁਣ ਮੈਂ ਗੋਲੀ ਲੈ ਲਾਂ। ਤੇ ਬਾਕੀ ਰੋਟੀ ਪਾਣੀ ਆਪਾਂ ਖਾ ਲਿਆ ਸੀ, ਸਬਜ਼ੀ ਥੋੜੀ ਜਿਹੀ ਬਚ ਗਈ ਆ, ਪਈ ਆ ਪਤੀਲੇ ਦੇ ਵਿੱਚ। ਦੋ ਚਾਰ ਕੁ ਭਾਂਡੇ ਨੇ, ਉਹ ਵੀ ਦੁੱਧ ਵਾਲੇ ਹੋ ਗਏ। ਮੈਂ ਕਿਹਾ ਸਵੇਰੇ ਹੀ ਮਾਂਜੂਗੀ, ਹੁਣ ਹਿੰਮਤ ਨਹੀਂ ਇੰਨਾ ਜ਼ਿਆਦਾ। ਆਹ ਚੀਜ਼ ਫਟ ਰਹੀ ਆ ਇੱਥੋਂ, ਆਹ ਚੀਜ਼ ਆ ਬੈਕ ਤੋਂ ਤੇ ਆਹ ਸਾਰੀ ਇੱਧਰੋਂ। ਬਹੁਤ ਜ਼ਿਆਦਾ ਦਰਦ ਹੋ ਰਿਹਾ ਸਿਰ 'ਚ। ਬੱਚਿਆਂ ਦੀਆਂ ਵਰਦੀਆਂ ਪ੍ਰੈਸ ਕਰਨੀਆਂ ਤੇ ਉਹ ਵੀ ਨਹੀਂ ਕੀਤੀਆਂ ਗਈਆਂ। ਸਵੇਰੇ ਕਰੂੰਗੀ ਕਿਉਂਕਿ ਮੈਂ ਸਵੇਰੇ ਜਲਦੀ ਉੱਠ ਖੜਦੀ ਹਾਂ। ਤੇ ਬਾਕੀ ਚਲੋ ਠੀਕ ਹੈ ਜੀ, ਕਰਦੇ ਹਾਂ ਆਪਾਂ ਅੱਜ ਦਾ ਬਲੌਗ ਇੱਥੇ ਐਂਡ। ਮਿਲਦੇ ਹਾਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ, ਗੁੱਡ ਨਾਈਟ। ਗੋਲੀ ਲੈ ਲਾ।